ਦੋਸਤੋ, ਅਕਸਰ ਹੀ ਇੱਕ ਕਹਾਵਤ ਬਹੁਤ ਮਸ਼ਹੂਰ ਹੈ ਜੋ ਕਿ ਕਦੇ ਨਾ ਕਦੇ ਤੁਸੀਂ ਜ਼ਰੂਰ ਸੁਣੀ ਹੋਵੇਗੀ ਕਿ ਉਂਗਲਾਂ ਘਿਓ ਵਿੱਚ ਤੇ ਸਿਰ ਕੜਾਹੇ ਵਿੱਚ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਹੁਣ ਦੇ ਸਮੇਂ ਵਿੱਚ ਜਿੱਥੇ ਬਹੁਤ ਸਾਰੇ ਪਰਿਵਾਰਾਂ ਨੂੰ ਵਿਆਹ ਦੇ ਲਈ ਮੁੰਡਾ ਕੁੜੀ ਲੱਭਣ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ ਨੇ ਅਤੇ ਖਾਸ ਕਰ ਮੁੰਡੇ ਵਾਲਿਆਂ ਨੂੰ ਆਪਣਾ ਪੁੱਤ ਵਿਆਹੁਣ ਦੇ ਲਈ ਕੁੜੀ ਨਹੀਂ ਮਿਲਦੀ ਅਤੇ ਰਿਸ਼ਤੇ ਲਈ ਵਿਚੋਲਿਆਂ ਨੂੰ ਲੱਖਾਂ ਰੁਪਏ ਦੇਣੇ ਪੈਂਦੇ ਨੇ ਅਤੇ ਪਤਾ ਨਹੀਂ ਕਿੱਥੇ-ਕਿੱਥੇ ਮੱਥੇ ਰਗੜਨੇ ਪੈਂਦੇ ਨੇ, ਫੇਰ ਕਿਤੇ ਜਾ ਕੇ ਮੁੰਡਾ ਵਿਆਹਿਆ ਜਾਂਦਾ ਏ। ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਇਕੱਠੀਆਂ ਚਾਰ ਕੁੜੀਆਂ ਨਾਲ ਇੱਕੋ ਸਮੇਂ ਇੱਕੋ ਮੰਡਪ ਤੇ ਵਿਆਹ ਕਰਵਾ ਰਿਹਾ ਏ। ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਲੱਗਦਾ ਇਸ ਨੇ ਚਿੱਟੇ ਚੌਲ ਪੁੰਨ ਕੀਤੇ ਹੋਣਗੇ ਅਤੇ ਕੋਈ ਕਹਿ ਰਿਹਾ ਹੈ ਕਿ ਹੁਣ ਤਾਂ ਬਹੁਤ ਖੁਸ਼ ਹੈ, ਪਤਾ ਉਦੋਂ ਲੱਗੂ ਜਦੋਂ ਚਾਰਾਂ ਦਾ ਖਰਚਾ ਚੱਕਣਾ ਪਿਆ, ਅਤੇ ਕੋਈ ਤਾਂ ਇਹ ਵੀ ਕਹਿ ਰਿਹਾ ਹੈ ਕਿ ਵੀਰ ਬਣ ਕੇ ਆਪਣੇ ਵਿਚੋਲੇ ਦਾ ਨੰਬਰ ਹੀ ਦੇ ਦੇ। ਸੋ ਸ਼ਾਇਦ ਇਸੇ ਲਈ ਕਿਹਾ ਜਾਂਦਾ ਹੈ ਕਿ ਕਿਸੇ ਕਿਸੇ ਤੇ ਤਾਂ ਕਿਸਮਤ ਵੀ ਬਹੁਤ ਮਿਹਰਬਾਨ ਹੁੰਦੀ ਏ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।